ਕਈ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਕਦੇ ਭੁੱਲਦੀਆਂ ਨਹੀਂ। ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਆਈਆਂ ਹੋਣਗੀਆਂ ਜਿਹੜੀਆਂ ਹਰ ਵਕਤ ਆਪਣੇ ਯਾਦ ਰਹਿੰਦੀਆਂ, ਆਪਣੇ ਨਾਲ ਉਹ ਜੁੜੀਆਂ ਵੀਆਂ ਹੁੰਦੀਆਂ ਨੇ, ਹੈ ਨਾ। ਅਤੇ ਉਵੇਂ ਇੱਕ ਮੇਰੇ ਵੀ ਜ਼ਿੰਦਗੀ ਦੇ ਵਿੱਚ ਇੱਕ ਗੱਲ ਸੀ ਜੀ, ਮੈਨੂੰ ਯਾਦ ਰਹਿੰਦੀ ਆ ਹਰ ਟਾਈਮ। ਜਦੋਂ ਵੀ ਮੈਂ ਸਬਜ਼ੀ ਨੂੰ ਤੜਕਾ ਲਾਉਣ ਲੱਗਦੀ ਹਾਂ ਨਾ, ਮੇਰੇ ਉਹ ਦਿਮਾਗ ਦੇ ਵਿੱਚ ਪਹਿਲਾਂ ਉਹ ਗੱਲ ਖੜਕ ਜਾਂਦੀ ਹੈ। ਮੈਂ ਹਜੇ ਤੱਕ ਨਹੀਂ ਉਹ ਗੱਲ ਨੂੰ ਭੁੱਲੀ। ਇਹ ਗੱਲ ਹੈਗੀ ਹੈ ਜੀ ਜਦੋਂ ਅਸੀਂ ਮਤਲਬ ਕਿ ਮੇਰੇ ਖਿਆਲ ਦੇ ਵਿੱਚ ਮੈਂ ਛੇਵੀਂ ਸੱਤਵੀਂ ਕਲਾਸ ਦੇ ਵਿੱਚ ਸੀ। ਸਾਡੇ ਕੀ ਸੀ, ਅਸੀਂ ਖਾਲਸਾ ਸਕੂਲ ਦੇ ਵਿੱਚ ਪੜ੍ਹਦੇ ਸੀ ਅਤੇ ਮਤਲਬ ਉੱਥੇ ਕੀ ਸੀ ਨਾ, ਨਗਰ ਕੀਰਤਨ ਆਉਂਦਾ ਸੀ ਜੀ। ਜਦੋਂ ਗੁਰਪੁਰਬ ਹੁੰਦਾ ਤਾਂ ਸਕੂਲ ਵਾਲੇ ਨਗਰ ਕੀਰਤਨ ਨੂੰ ਮਤਲਬ ਲੰਗਰ ਛਕਾਉਂਦੇ ਸੀਗੇ। ਅਤੇ ਸਾਨੂੰ ਕੀ ਸੀ, ਜਿਹੜੀਆਂ ਮਤਲਬ ਵੱਡੀਆਂ ਵੱਡੀਆਂ ਕੁੜੀਆਂ ਹੁੰਦੀਆਂ ਸੀ ਨਾ, ਅਤੇ ਉਹਨਾਂ ਨੂੰ ਕਹਿ ਦਿੰਦੇ ਸੀ ਵੀ ਬੇਟਾ ਤੁਸੀਂ ਲੰਗਰ ਤਿਆਰ ਕਰੋ, ਤੁਸੀਂ ਲੰਗਰ ਹਾਲ ਦੇ ਵਿੱਚ ਜਾਓ। ਉੱਥੇ ਸਕੂਲ ਦੇ ਵਿੱਚ ਹੀ ਲੰਗਰ ਤਿਆਰ ਹੁੰਦਾ ਸੀ ਜੀ, ਅਤੇ ਉੱਥੇ ਸਾਨੂੰ ਮਤਲਬ ਲਾ ਦਿੰਦੇ ਸੀਗੇ, ਕਿਉਂਕਿ ਅੱਗੇ ਤਾਂ ਮਾਸਟਰਾਂ ਦਾ ਕਿਹਾ ਸਿਰ ਮੱਥੇ ਹੁੰਦਾ ਸੀ ਅਤੇ ਕੁੜੀਆਂ ਰਲ ਮਿਲ ਕੇ ਸਾਰੀਆਂ ਤਿਆਰ ਕਰ ਲੈਂਦਾ ਸੀ। ਅੱਜ ਕੱਲ੍ਹ ਤਾਂ ਜੇ ਕੋਈ ਕਹਿ ਦੇ ਟੀਚਰ ਤਾਂ ਫਿਰ ਉਹਨਾਂ ਦੇ ਪੇਰੈਂਟਸ ਨਾਲ ਦੀ ਨਾਲ ਮਾਪੇ ਆ ਜਾਂਦੇ ਆ ਵੀ ਸਾਡੇ ਬੱਚੇ ਪੜ੍ਹਨ ਆਉਂਦੇ ਜੀ, ਇੱਥੇ ਕੰਮ ਕਰਨ ਨਹੀਂ ਆਉਂਦੇ। ਪਰ ਉਦੋਂ ਮਤਲਬ ਆਪਦੇ ਗੁਰੂ ਦੀ ਗੱਲ, ਆਪਦੇ ਟੀਚਰ ਦੀ, ਮਾਸਟਰ ਦੀ ਗੱਲ ਸਿਰ ਮੱਥੇ ਮੰਨੀ ਜਾਂਦੀ ਸੀ ਅਤੇ ਅਸੀਂ ਵੀ ਖੁਸ਼ੀ ਖੁਸ਼ੀ ਨਾਲ ਲੰਗਰ ਤਿਆਰ ਕਰਦੀਆਂ ਸੀਗੀਆਂ, ਹੈ ਨਾ। ਅਸੀਂ ਲੰਗਰ ਤਿਆਰ ਕਰ ਲਿਆ ਜੀ, ਨਗਰ ਕੀਰਤਨ ਆਇਆ ਅਤੇ ਲੰਗਰ ਛਕਾਇਆ ਸਾਰੀ ਸੰਗਤ ਨੂੰ ਅਤੇ ਬੱਚਿਆਂ ਨੂੰ ਵੀ ਛਕਾਇਆ ਗਿਆ, ਜਿਹੜੇ ਬੱਚੇ ਸੀਗੇ ਸਕੂਲ ਵਾਲੇ, ਅਤੇ ਸਾਰਿਆਂ ਨੂੰ ਲੰਗਰ ਛਕਾਇਆ ਜਦੋਂ, ਅਤੇ ਲਾਸਟ ਦੇ ਵਿੱਚ ਸਾਡੀ ਵਾਰੀ ਆ ਗਈ। ਜਦੋਂ ਸਾਡੀ ਵਾਰੀ ਆ ਗਈ ਨਾ, ਤਾਂ ਸਾਡੇ ਇੱਕ ਅੰਕਲ ਜੀ ਹੁੰਦੇ ਸੀਗੇ, ਉਹਨਾਂ ਦਾ ਨਾਂ ਸੀ ਗੁਰਮੀਤ ਸਿੰਘ। ਅਤੇ ਉਹ ਅੰਕਲ ਜੀ ਆਏ ਅਤੇ ਕਹਿੰਦੇ ਅਖੇ ਬੇਟਾ ਤੁਸੀਂ ਲੰਗਰ ਛਕ ਲਿਆ? ਮੈਂ ਆਖਿਆ ਅੰਕਲ ਜੀ, ਮੈਂ ਕਿਹਾ ਅਸੀਂ ਸਾਰੀਆਂ ਨੇ ਕਹਿ ਤਾ ਵੀ ਅੰਕਲ ਜੀ ਛਕਿਆ ਨਹੀਂ ਗਾ। ਅਤੇ ਕਹਿੰਦੇ ਕੀ ਗੱਲ ਹੋ ਗਈ? ਅਸੀਂ ਆਖਿਆ ਅੰਕਲ ਜੀ ਵੀ ਦਾਲ ਵੱਧ ਗਈ। ਜਾਣੀ ਕਿ ਐਂ ਨਹੀਂ ਕਹਿੰਦੇ ਹੁੰਦੇ ਸੀਗੇ, ਕਹਿੰਦੇ ਕਿਹਾ ਜਾਂਦਾ ਹੁੰਦਾ ਲੰਗਰ ਨੂੰ ਵੀ ਦਾਲ ਘੱਟ ਗਈ ਜਾਂ ਵੀ ਮਤਲਬ ਮਿਲੀ ਨਹੀਂ ਜਾਂ ਖਤਮ ਹੋ ਗਈ, ਹੈ ਨਾ। ਅਸੀਂ ਆਖਿਆ ਅੰਕਲ ਜੀ ਦਾਲ ਵੱਧ ਗਈ ਅਤੇ ਵੀ ਤਾਂ ਕਰਕੇ ਅਸੀਂ ਵਿਚਾਰ ਬਣਾਉਂਦੇ ਵੀ ਅਸੀਂ ਕੀ ਖਾਈਏ। ਕਹਿੰਦੇ ਇਹ ਬੜੀ ਗੱਲ ਹੈ ਭਾਈ, ਤੁਸੀਂ ਕਹਿੰਦੇ ਐਂ ਕਰੋ ਰੋਟੀ ਬਣਾਓ, ਅਤੇ ਕਹਿੰਦੇ ਅਖੇ ਜਾਂ ਤੁਸੀਂ ਬੈਠੋ ਅਤੇ ਮੈਂ ਹੁਣੀ ਲੰਗਰ ਤੁਹਾਡੇ ਵਾਸਤੇ ਤਿਆਰ ਕਰਵਾ ਕੇ। ਉਹਨਾਂ ਦੀ ਲੰਗਰ ਦੇ ਵਿੱਚ ਨਾ ਪੂਰੀ ਮਤਲਬ ਹੁੰਦੀ ਸੀ ਚਹਿਲ ਪਹਿਲ, ਜਾਣੀ ਕਿ ਸੇਵਾ ਬਹੁਤ ਜ਼ਿਆਦਾ ਕਰਦੇ ਸੀ ਅੰਕਲ ਜੀ। ਹੁਣ ਤਾਂ ਵਿਚਾਰੇ ਉਹ ਸੁਰਗਵਾਸ ਹੋ ਗਏ, ਹੈ ਨਾ। ਅਤੇ ਉਹਨਾਂ ਨੇ ਕੀ ਕੀਤਾ ਨਾ, ਸਾਡੇ ਵਾਸਤੇ ਜਦੋਂ ਉਹ ਲੰਗਰ ਤਿਆਰ ਕਰਕੇ ਲਿਆਏ ਅਤੇ ਉਹਦੇ ਵਿੱਚ ਵੱਡੇ ਵੱਡੇ ਪ੍ਰਸ਼ਾਦੇ ਜੀ, ਮੈਂ ਕਹਿੰਦੀ ਹਾਂ ਵੀ ਮਤਲਬ ਕਿ ਵੀ ਕਾਫੀ ਵੱਡੇ ਵੱਡੇ ਪ੍ਰਸ਼ਾਦੇ ਅਤੇ ਬੜੇ ਮਤਲਬ ਵਧੀਆ ਲੱਗਣ ਉਹ, ਅਤੇ ਥਾਲੀ ਦੇ ਵਿੱਚ ਪਾਈ ਹੋਈ ਸਬਜ਼ੀ। ਸਬਜ਼ੀ ਜਿਹੜੀ ਸੀਗੀ ਨਾ ਥਾਲੀ ਦੇ ਵਿੱਚ ਪਾਈ ਹੋਈ, ਅਤੇ ਉਹਦੇ ਵਿੱਚ ਕੀ ਸੀ, ਤਰੀ ਸੀ ਬਹੁਤ ਜ਼ਿਆਦਾ ਅਤੇ ਗੋਭੀ ਸੀ ਕਿਤੇ ਕਿਤੇ, ਜਾਣੀ ਕਿ ਗੋਭੀ ਬਣਾ ਲਿਆ ਮਿੰਟ ਦੇ ਵਿੱਚ ਉਹਨਾਂ ਨੇ ਕਰਕੇ ਨਾ ਤਿਆਰ ਤਰੀ ਵਾਲੀ ਗੋਭੀ ਸਾਨੂੰ ਲਿਆ ਕੇ ਦਿੱਤੀ ਜੀ। ਕਹਿੰਦੇ ਭਾਈ ਆਹ ਤੁਸੀਂ ਸਾਰੀ ਜ਼ਿੰਦਗੀ 'ਚ ਨਹੀਂ ਖਾਧੀ ਹੋਣੀ ਕਦੇ, ਅਤੇ ਆਹ ਦੇਖੋ ਤੁਸੀਂ ਇੱਕ ਲੰਗਰ ਦੀ, ਫਿਰ ਤੁਹਾਨੂੰ ਵੀ ਪਤਾ ਹੀ ਹੈ ਵੀ ਲੰਗਰ ਦੀ ਚੀਜ਼ ਵੈਸੇ ਵੀ ਬਹੁਤ ਜ਼ਿਆਦਾ ਸਵਾਦ ਹੁੰਦੀ ਹੈ। ਅਤੇ ਉਹਦੇ ਵਿੱਚ ਮਿਰਚਾਂ ਵੀ ਬੜੀਆਂ, ਇੰਨੀਆਂ ਮਿਰਚਾਂ ਤਿੱਖੀਆਂ ਮੈਂ ਕਹਿੰਦੀ ਹਾਂ। ਅਸੀਂ ਕਹਿੰਦੇ ਤੁਸੀਂ ਐਂ ਕਰੋ, ਆਹ ਥਾਲੀ ਰੱਖ ਲਓ ਵਿਚਾਲੇ ਕੁੜੀਓ, ਅਤੇ ਤੁਸੀਂ ਆਹ ਚੱਕੋ ਪ੍ਰਸ਼ਾਦੇ ਅਤੇ ਸਾਰੀਆਂ ਜਾਣੀਆਂ ਇਕੱਠੀਆਂ ਹੋ ਕੇ ਅਤੇ ਖਾ ਲਓ।
ਅਸੀਂ ਕੀ ਕੀਤਾ ਜੀ, ਸਾਰੀਆਂ ਜਾਣੀਆਂ ਲੱਗ ਗਈਆਂ। ਉਹ ਤਰੀ ਵਾਲੀ ਗੋਭੀ ਜੀ, ਮੈਂ ਕਹਿੰਦੀ ਹਾਂ ਮਿਰਚਾਂ ਇੰਨੀਆਂ, ਉਹ ਹਜੇ ਤੱਕ ਨਹੀਂ ਭੁੱਲਦੀ। ਜਦੋਂ ਵੀ ਸਾਡੇ ਮਤਲਬ ਕਿ ਮੇਰੇ ਕਲਾਸ ਫੈਲੋ ਮਿਲਦੇ ਨੇ ਜਾਂ ਕਦੇ ਕੋਈ ਗੱਲ ਚੱਲਦੀ ਹੈ, ਹੈ ਨਾ, ਜਾਂ ਅੰਕਲ ਜੀ ਦੀ ਗੱਲ ਚੱਲਦੀ ਹੈ, ਤਾਂ ਉਹ ਤਰੀ ਵਾਲੀ ਗੋਭੀ ਜ਼ਰੂਰ ਯਾਦ ਕਰਦੀ ਹਾਂ ਮੈਂ। ਅਤੇ ਮੈਂ ਅਗਲੇ ਨੂੰ ਦੱਸਦੀ ਵੀ ਹਾਂ ਵੀ ਮੇਰੇ ਨਾਲ ਆਹ ਮੇਰੀ ਮਤਲਬ ਕਦੇ ਮੈਨੂੰ ਇਹ ਗੱਲ ਨਹੀਂ ਭੁੱਲੀ ਹੈਗੀ। ਉਹ ਤਰੀ ਵਾਲੀ ਗੋਭੀ ਸਾਨੂੰ ਯਾਦ ਰਹਿੰਦੀ ਹੈ ਜੀ। ਅਤੇ ਅੱਜ ਮੈਂ ਵੀ ਗੋਭੀ ਬਣਾਉਣ ਲੱਗੀ ਨਾ, ਅਤੇ ਮੈਂ ਆਖਿਆ ਅੱਜ ਮੈਂ ਉਹ ਤਰੀ ਵਾਲੀ ਬਣਾਉਣੀ ਆ। ਉਹ ਸਵਾਦ ਤਾਂ ਨਹੀਂ ਬਣਨਾ, ਪਰ ਆਪਾਂ ਮਤਲਬ ਚਿੱਤ ਦੇ ਵਿੱਚ ਜ਼ਰੂਰ ਰਹਿੰਦਾ। ਜਦੋਂ ਵੀ ਮੈਂ ਗੋਭੀ ਬਣਾਵਾਂ ਨਾ, ਵੈਸੇ ਆਪਾਂ ਆਲੂ ਗੋਭੀ ਸੁੱਕਾ ਬਣਾਉਂਦੇ ਹਾਂ, ਹੈ ਨਾ, ਪਰ ਜਦੋਂ ਕਿਤੇ ਦਿਲ ਦੇ ਵਿੱਚ ਆਵੇ ਨਾ, ਤੇ ਬੜਾ ਮੇਰੇ ਮਨ 'ਚ ਆਏ ਰਹਿੰਦਾ ਵੀ ਤਰੀ ਵਾਲੀ ਗੋਭੀ ਬਣਾ ਕੇ ਤੇ ਫੇਰ ਖਾਵਾਂਗੇ, ਹੈ ਨਾ। ਤੇ ਗੱਲਾਂ ਤਾਂ ਹੋਰ ਵੀ ਬਹੁਤ ਨੇ, ਪਰ ਚਲੋ ਅੱਜ ਆਪਾਂ ਗੋਭੀ ਤਿਆਰ ਕਰਨ ਲੱਗੇ ਸੀ ਤੇ ਗੋਭੀ ਤੇ ਗੱਲ ਚੱਲ ਪਈ, ਹੈ ਨਾ। ਗੱਲਾਂ ਤਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਨੀਆਂ, ਕਿਉਂਕਿ ਮੈਨੂੰ ਸਾਰੇ ਤੁਸੀਂ ਆਪਦੇ ਲੱਗਦੇ ਹੋ। ਜਿਹੜੇ ਫੋਲੋਵਰ ਹੁੰਦੇ ਨਾ, ਉਹ ਆਪਦਾ ਇੱਕ ਤਰ੍ਹਾਂ ਦਾ ਪਰਿਵਾਰ ਹੁੰਦਾ ਤੇ ਸਾਰੇ ਆਪਦੇ ਲੱਗਦੇ ਆ। ਤੇ ਤੁਹਾਨੂੰ ਕਿਹਨੂੰ ਕਿਹਨੂੰ ਪੁਰਾਣੀਆਂ ਗੱਲਾਂ ਯਾਦ ਰਹਿੰਦੀਆਂ ਸਕੂਲ ਦੀਆਂ ਜੀ? ਕੋਈ ਇਹੋ ਜਿਹੀ ਤੁਹਾਡੇ ਨਾਲ ਬੀਤੀ ਹੋਣੀ ਹੈ ਜਿਹੜੀ ਤੁਹਾਨੂੰ ਕਦੇ ਵੀ ਨਹੀਂ ਭੁੱਲਦੀ ਹੋਣੀ ਹੈ ਨਾ। ਮੈਨੂੰ ਇਹ ਗੱਲ ਕਦੇ ਵੀ ਨਹੀਂ ਭੁੱਲੀ ਹੈਗੀ। ਤੇ ਆਪਾਂ ਵੀ ਅੱਜ ਸ਼ੌਂਕ ਨਾਲ ਜੀ, ਬੜੇ ਸ਼ੌਂਕ ਨਾਲ ਤਿਆਰ ਕੀਤੀ ਹੈ ਤਰੀ ਵਾਲੀ ਗੋਭੀ। ਨਾਲੇ ਸਰਦਾਰ ਜੀ ਨੂੰ ਖਵਾਵਾਂਗੇ ਤੇ ਨਾਲੇ ਉਹਨਾਂ ਨੂੰ ਦੱਸਾਂਗੇ। ਗੱਲ ਉਹਨਾਂ ਨੂੰ ਮੈਂ ਦੱਸੀ ਕਈ ਵਾਰੀ ਹੈ, ਪਰ ਮੇਰੇ ਦਿਮਾਗ ਦੇ ਵਿੱਚ ਇਹ ਹਰ ਟਾਈਮ ਘੁੰਮਦੀ ਰਹਿੰਦੀ ਹੈਗੀ ਹੈ, ਹਨਾ। ਤੇ ਤੁਸੀਂ ਵੀ ਦੱਸਿਓ ਜੀ ਵੀ ਆਪਣੀ ਤਰੀ ਵਾਲੀ ਗੋਭੀ ਕਿਵੇਂ ਬਣੀ। ਤੇ ਆਪਾਂ ਅੱਜ ਖੜੇ ਮਸਾਲੇ ਨਹੀਂ ਜੀ, ਆਪਾਂ ਬੈਠੇ ਮਸਾਲੇ ਪਾਏ ਤੇ ਕਈ ਭਾਂਤੀ ਬਣਾਈ ਹੈ, ਵਿੱਚੇ ਸਾਰਾ ਸਮਾਨ ਪਾਇਆ। ਤੇ ਕਰਿਓ ਕਮੈਂਟ ਮਿੱਠੇ ਮਿੱਠੇ ਤੇ ਦੱਸਿਓ ਫਿਰ, ਹਨਾ। ਠੀਕ ਹੈ ਜੀ, ਓਕੇ, ਬਾਏ ਬਾਏ।